ਕਾਲੇ ਸਰਾਹ ਹੀ ਜੇ ਵੀ ਅਹੀਂ ਗਏ ਆ ਕਿ ਆਪਣੇ ਨੂੰ ਰਿਸ਼ਤੇਦਾਰਾਂ ਦੇ ਘਰ ਆਪਣੇ ਬੇਟੇ ਦੇ ਸਹੁਰਿਆਂ ਦੇ ਘਰ ਆ ਗਏ ਆ ਤੇ ਉਧਰੋਂ ਮੈਂ ਹੀ ਆਇਆ 12 ਵਜੇ ਗਏ ਆ ਤੇ ਸਾਢੇ 3 ਵਜੇ ਹੀ ਆ ਗਏ ਆ 3 ਲਾਲੋ ਸਾਢੇ 3 ਲਾਲੋ ਜਿਹੜੂ ਮਾਈਆਂ ਰਜਾਈ ਪੁੱਟੀ ਦੀ ਐ ਲੰਬਾਈ ਖੁੱਲੀ ਲੰਬਾਈ ਦੇ ਵਿੱਚ 35000 ਰੁਪਈਆ ਤੇ ਇੱਕ ਕੰਨਾਂ ਦੀਆਂ ਕੰਨਾਂ ਦੀ ਟੂਗ ਇੱਕ ਮੋਬਾਈਲ ਦੱਬੇ ਜਿਹੇ ਸਾਰੇ ਕਾਕੇ ਨੇ ਬੰਦ ਕਰਕੇ ਰੱਖਿਆ ਫੇ ਮੈਂ ਕਿਤੇ ਡੇਗ ਨਾ ਜਾਵੇ ਕਿਤੇ ਗਵਾਚ ਨਾ ਜਾਵੇ ਉਹ ਕੋ ਤੇ ਲੈ ਗਿਆ ਟੱਢ ਕੇ ਹਾਂਜੀ ਅਜੇ ਕਿੰਨਾ ਨੂੰ ਖਾਣਾ ਠੀਕ ਹੋ ਗਏ ਲੱਗੇ ਲੱਗੇ ਜੀ ਕੰਨਾਂ ਦੀ ਟੂਬ ਲੱਗੇ 35000 ਰੁਪਏ ਲੱਗੇ ਤੇ ਫੋਨ ਲੱਗੇ ਖਿਲਾ ਰਖੂਰਾ ਪਾ ਗਏ ਜਾਂਦਾ ਉਹਨਾਂ ਨੇ ਇਸ ਨੂੰ ਫੋਨ ਵੀ ਥੋੜੇ ਦਿਨ ਪਹਿਲਾਂ ਮਿਲਿਆ ਸੀ ਹਾਂ ਜੀ ਉਹ ਪੁਲਿਸ ਵਾਲੇ ਲੱਭ ਕੇ ਦਿੱਤਾ ਹੈ ਹਾਂ ਜੀ ਉਹ ਨੇ ਦਿੱਤਾ ਹੈ ਪੁਲਿਸ ਵਾਲਿਆਂ ਨੇ ਜਦੋਂ ਇੱਥੇ ਫੋਨ ਵੰਡੇ ਗਏ ਨਾ ਉਹ ਦਿਨ ਚੱਕ ਲਿਆ ਜਾਂਦਾ ਸੀ ਹਾਂ ਜੀ ਹਾਂ ਜੀ ਉਹਦੇ ਚੱਲ ਗਿਆ ਹੁਣ ਦੇਖੋ ਜੀ ਜਦੋਂ ਕਿ ਇਹਨੂੰ ਵੇਖਿਆ ਨਹੀਂ ਤੇ ਬੰਦਾ ਕਿਹਦਾ ਨਾਮ ਲਵੇ ਹੁਣ ਇਸ ਯਾਰ ਜੀ ਤੁਹਾਨੂੰ ਪਤਾ ਹੀ ਇਹ ਵੀ ਚਲੋ ਇਹੋ ਸੋਚਿਆ ਸੀ ਕਿ ਚਲ ਅਸੀਂ ਪੇਨਪੂਂਡ ਪਰਾਵਾਂਗੇ ਜਾਂ ਤੁਸੀਂ ਸਾਈ ਸੁਈ ਦੇਵਾਂਗੇ ਜਾਂ ਕੋਈ ਪੈਸਵਾਲੇ ਨੂੰ ਤਾਂ ਦੇ ਜਾਂਦੀ ਵਾਲੇ ਨੂੰ ਤਾਂ ਦੇ ਚਲ ਬੱਚੇ ਦੀ ਵਿਆਹ ਕਰਨਾ ਖੁਸ਼ੀ ਖੁਚਾਈ ਦੇ ਮਾਪਿਆਂ ਨੂੰ ਹੁੰਦੀ ਹੈ ਤੁਹਾਨੂੰ ਪਤਾ ਹੀ ਹੈ ਤੇ ਚਲੋ ਸਾਨੂੰ 35 40 ਹਜ਼ਾਰ ਦੇਣਾ 35 ਦੇ ਨਾਲ ਚਲੋ ਕੋ ਥੋੜਾ ਬਤਾ ਇੱਕ ਦੋ ਹੋੜਾ ਕੰਮ ਹੋ ਜਾਣਾ ਹੈ ਤੇ ਉਹ ਵੀ ਹੁਣ ਲੱਗੇ ਤੇ ਵਿਆਹ ਤਾਂ ਹੀ ਇਸੇ ਤਨੇ ਫੜ ਤੜਕੇ ਕਰਨਾ ਹੈਗਾ ਔਖਾ ਬੋਲੋ ਔਖਾ ਹੀ ਔਖਾ ਹੀ ਹੈ ਇਹ ਮਾਪੇ ਤਾਂ ਮਦਰ ਸਾਥ ਨਹੀਂ ਆਗਾ ਹਾਂਜੀ ਪੁਲਿਸਾਈ ਪੁਲਿਸ ਕਹਿੰਦੀ ਹੈ ਅਸੀਂ ਕਾਰਵਾਈ ਜ਼ਰੂਰ ਕਰਾਂਗੇ ਦੇਖੋ ਹੁਣ ਉਹ ਤਰੀਕਾ ਕਢਾਣ ਪਤਾ ਲੱਗ ਗਿਆ ਹਾਂਜੀ ਜੀ ਮੈਂ ਹੀ ਰਿਸ਼ਤਾ ਕਰਾਇਆ ਜੇ ਭਰਾ ਜੇ ਮੇਰਾ ਤੇ ਉਹ ਮੇਰੇ ਮਾਮੇ ਦੀ ਕੁੜੀ ਜੇ ਤੇ ਜਿੰਨਾਂ ਵੱਲ ਮੇਰਾ ਰਿਸ਼ਤਾ ਕਰਾਇਆ ਸੀ ਤੇ ਹੀ ਵਿਆਹ ਦੀ ਤਰੀਕ ਕਢਾਣ ਗਏ ਹਾਂ ਉਹਨਾਂ ਨੇ ਬੁਲਾਇਆ ਹੀ ਕਹਾਨੂੰ ਤੇ ਮੈਂ ਉਹਨਾਂ ਵੱਲ ਗਏ ਹਾਂ ਇਹਨਾਂ ਨੂੰ ਲੈ ਕੇ ਨਦੀ ਬੜੇ ਛੋਟੀ ਪੈਣ ਨੂੰ ਮੈਂ ਤੇ ਮਾਤਾ ਜੀ ਕਿੱਨੇ ਗਏ ਹਾਂ ਅਈ ਵਿਆਹ ਦੀ ਤਰੀਕ ਕਢਾਣ ਗਏ ਹਾਂ ਤੇ ਅਹੀ ਕਿਆ ਹੀ ਕਿ ਘਰ ਆਏ ਤੇ ਆਣ ਕੇ ਮਾਤਾ ਨੇ ਜੇ ਬੁਆ ਖੋਲਿਆ ਤੇ ਜਾਲੀ ਖੋਲੀ ਦੀ ਤੇ ਅੰਦਰੋਂ ਪਾ 35000 ਰੁਪਇਆ ਤੇ ਨਗਰਾਂ ਦੀਆਂ ਵਾਲੀਆਂ ਤੇ ਮੁੰਡੇ ਦਾ ਪਰਸੋਂ ਫੋਨ ਮਿਲਿਆ ਸਰਕਾਰ ਵੱਲੋਂ ਤੇ ਉਹ ਵੀ ਨਿਕਲ ਗਿਆ ਜੀ ਹਾਲਾਤ ਇਹਨੇ ਕਰਦੇ ਵਧੀਆ ਜੀ ਨਹੀਂ ਹਾਲਾਤ ਨਹੀਂ ਸਾਲ ਹੋ ਗਿਆ ਮਾਤਾ ਠੀਕ ਨਹੀਂ ਆ ਗਈ ਮਾਤਾ ਦੀ ਬਾਹ ਕੰਮ ਨਹੀਂ ਹੈ ਕਰਦੀ ਰਹੀ ਤੇ ਮੁੰਡਾ ਇਕੱਲਾ ਹੀ ਜਿਹੜਾ ਕਮੇਟੀਆਂ ਵੀ ਕਾਰਦਾ ਹੈ ਕਾਰਦਾ ਖਰਚਾ ਵੀ ਚਲਾਂਦਾ ਹੈ ਦਵਾਈ ਦਾਰੂ ਵੀ ਲੈ ਕੇ ਦਿੰਦਾ ਰਿਹਾ ਗਾ ਤੇ ਹੁਣ ਮਾਤਾ ਮਾੜੀ ਜੀ ਨਹੀਂ ਠੀਕ ਹੋਈ ਸੀ ਤੇ ਇਹਨਾਂ ਨੇ ਕੰਮ ਤੇ ਗਈ ਤੇ ਪੈਸਾ ਤੇ ਲੈ ਉੱਥੇ ਥੋੜਾ ਬੋਤਾ ਕਮਾਇਆ ਹੈ ਤੇ ਜੋੜਿਆ ਹੈ ਤੇ ਕੁਛ ਉਧਾਰੇ ਲੈ ਜਈ ਮੈਂ ਮਾਤਾ ਕੋਲ ਉਹ ਦਿੱਤੇ ਸੀ ਤੇ ਚਲੋ ਮਾਤਾ ਕਲੀ ਕੁਲੀ ਕਰਾ ਲੈਨੇ ਆ ਪੇਂਟ ਪੁੰਡ ਕਰਾ ਕੇ ਤੇ ਸਾਈ ਬਿਆਨਾ ਦੇ ਦਿੰਨੇ ਆ ਡੀ ਜੇ ਵਾਲਿਆਂ ਨੂੰ ਹਲਵਾਈ ਨੂੰ ਪੈਲਸ ਵਾਲਿਆਂ ਨੂੰ ਕਿ ਗਾਂਬੋ ਕਹੋ ਜਾਂਦੇ ਨੇ ਤੇ ਉਹ ਪੈਸੇ ਘਰ ਰੱਖੇ ਦੇ ਸੀ ਯਾਰ ਉਹ ਵੀ ਨਿਕਲਣਗੇ ਆ ਦੇ ਲੋ ਬੰਨਵਾ ਕੋਈ ਕੁਝ ਇਹ ਕਮਰਾ ਸਜਾ ਲਿਆ ਹਾਂਜੀ ਹਾਂਜੀ ਘਰ ਦੇ ਹਾਲਾਤ ਹੀ ਆਪ ਵੇਚ ਸਕਦੇ ਅੰਦਰ ਪੇਂਟ ਕਰਾਉਣ ਵਾਲਾ ਜੇ ਬਾਹਰ ਵੀ ਮਿਸਤਰੀ ਲਾਣ ਵਾਲੇ ਦੇ ਕੱਚਾ ਕਮਰਾ ਜੇ ਬਾਲਿਆਂ ਵਾਲਾ ਉਹ ਵੀ ਛੋਂਦਾ ਜੇ ਜਦੋਂ ਮੀਂਹ ਆ ਜੇ ਤੇ ਉਹ ਵੀ ਸੋਚਾਇਆ ਕਿ ਚਲੋ ਲੈਂਟਰ ਪਾਵਾਂਗੇ ਤੇ ਇੱਕ ਕਮਰਾ ਚਾਰ ਪੰਜ ਪ੍ਰੋਣੇ ਆਣਗੇ ਤੇ ਚਲੋ ਬਹਿ ਜਾਣਗੇ ਤੇ ਉਹ ਹੁਣ ਜਿਹੜੀ ਗੰਜੈਸ਼ ਰੱਖੀ ਦੀ ਕੁਝ ਬੱਚੇ ਨੇ ਕਮੇਟੀਆਂ ਪਾਈ ਦੀਆਂ ਹੀ ਉਹ ਚੁੱਕਿਆ ਚੁੱਕ ਕੇ ਤਾਂ ਪਲਸਤਰ ਪਲਸਤਰ ਕਰਾਇਆ ਵੇੜੇ ਤੇ ਪਲਸਤਰ ਕਰਾਇਆ ਹੀ ਤੇ ਥੋੜੇ ਬੋਤੇ ਪੈਸੇ ਜੋੜੇ ਹੀ ਕਿ ਪੇਂਟ ਪੂੰਡ ਕਰਵਾਵਾਂਗੇ ਤੇ ਉਹ ਵੀ ਸਾਰ ਹੁਣ ਹੱਥੋਂ ਕਲ ਗਿਆ ਪੁਲਿਸ ਨੇ ਕਹਿੰਦੀ ਹੈ ਜੇ ਕਾਰਵਾਈ ਕਰਾਂਗੇ ਜੇ ਤੁਹਾਨੂੰ ਪਹਿਲੇ ਫੋਨ ਲਾ ਕੇ ਦਿੱਤਾ ਤੇ ਫੇਰ ਲਾ ਕੇ ਦਾਂਗੇ ਤੁਹਾਡੀ ਚੀਜ਼ ਤੁਹਾਨੂੰ ਮਿਲ ਜੇਗੀ ਹੁਣ ਵੇਖੋ ਅਸੀਂ ਤੇ ਚਾਹਨੇ ਹ ਮੇਰੇ ਭਰਾ ਨਾਲ ਤੇ ਮੇਰੀ ਮਾਤਾ ਨਾਲ ਨਹੀਂ ਆਏ ਹੋਵੇ ਥੈਂਕ ਯੂ